ਸਾਡੇ ਸਾਹਾਂ ਨੂੰ ਉਧਰ ਪਾ ਦੇਵੇ। ਜੇ ਕਿਤੇ ਮੇਰੀ ਲਿਖੀ ਵੀ ਹੈ ਨਾ, ਜਿੰਨੀ ਕੁ ਵੀ ਹੈਗੀ ਆ, ਜਿੰਨੀ ਕੁ ਵੀ ਉਮਰ ਰਹਿੰਦੀ ਆ, ਜਿੰਨੀ ਕੁ ਵੀ ਰਹਿੰਦੀ ਆ, ਉਹ ਸਾਰੀ ਰੱਬ ਮੇਰੇ ਉਹਨੂੰ ਵੀਰ ਨੂੰ, ਜਵੰਦੇ ਵੀਰ ਨੂੰ ਦੇ ਦੇਵੇ। ਅਸੀਂ ਮੇਰੇ ਸਾਈਂ।
ਸਰਕਾਰ ਗੱਲ ਕਹਿੰਦੇ ਆ ਵੀ ਤੁਰ ਗਈਆਂ ਜਿਨ੍ਹਾਂ ਦੀਆਂ, ਉਹਨਾਂ ਨੂੰ ਮਾਵਾਂ ਦੀ ਲੋੜ ਹੈ।
ਬਿਲਕੁਲ।
ਮੁੱਕ ਗਏ ਜਿਨ੍ਹਾਂ ਦੇ, ਉਹਨਾਂ ਨੂੰ ਸਾਵਾਂ ਦੀ ਲੋੜ ਹੈ। ਜੇਕਰ ਰਾਜਵੀਰ ਜਵੰਦੇ ਨੂੰ ਲੋੜ ਹੈ ਤੇ ਅੱਜ ਪੂਰੇ punjab ਦੀ ਦੁਆਵਾਂ ਦੀ ਲੋੜ ਹੈ।
ਦੁਆਵਾਂ ਦੀ ਲੋੜ।
ਦੁਆਵਾਂ ਦੀ ਲੋੜ ਹੈ। ਜੇ ਉਸ ਦਿਨ ਜਦੋਂ ਜਿਵੇਂ ਜਿਵੇਂ ਦੁਆ ਕਰ ਰਹੇ ਆ ਤੇ ਔਰ ਬਹੁਤ ਜਲਦੀ, ਪਹਿਲੇ ਨਾਲੋਂ ਬਹੁਤ ਸਹੀ ਹੈ ਔਰ ਹੋਰ ਬਸ ਕੁਝ ਕੁ ਦਿਨਾਂ ਦੇ ਵਿੱਚ ਇੱਕ ਚੰਗੀ ਖਬਰ ਇਹ ਹੋਊਗੀ ਕਿ ਰਾਜਵੀਰ ਜਵੰਦਾ
ਬਿਲਕੁਲ ਰਾਜੀ। ਗੁਰੂ ਮਿਹਰ। ਗੁਰੂ ਦੀਆਂ ਮਿਹਰਾਂ, ਗੁਰੂ ਦੀਆਂ ਮਿਹਰਾਂ, ਗੁਰੂ ਦੀਆਂ ਰਹਿਮਤਾਂ, ਗੁਰੂ ਦੀਆਂ ਬਰਕਤਾਂ, ਗੁਰੂ ਦੀਆਂ ਬਖਸ਼ਿਸ਼ਾਂ ਵੀਰ ਤੇ ਹੋਣ ਤੇ ਜਲਦੀ ਰਾਜ਼ੀ ਹੋਵੇ ਬਾਈ ਤੇ ਫਿਰ ਤੋਂ ਦੁਬਾਰਾ ਬਾਈ ਮਾਂ ਬੋਲੀ ਦੀ ਸੇਵਾ ਕਰੇ। ਸਤਿ ਸ਼੍ਰੀ ਅਕਾਲ। ਸਾਡੇ ਸਾਹਾਂ ਨੂੰ ਉਧਰ ਪਾ ਦੇਵੇ। ਜੇ ਕਿਤੇ ਮੇਰੀ ਲਿਖੀ ਵੀ ਹੈ ਨਾ, ਜਿੰਨੀ ਕੁ ਵੀ ਹੈਗੀ ਆ, ਜਿੰਨੀ ਕੁ ਵੀ ਉਮਰ ਰਹਿੰਦੀ ਆ, ਜਿੰਨੀ ਕੁ ਵੀ ਰਹਿੰਦੀ ਆ, ਉਹ ਸਾਰੀ ਰੱਬ ਮੇਰੇ ਉਹਨੂੰ ਵੀਰ ਨੂੰ, ਜਵੰਦੇ ਵੀਰ ਨੂੰ ਦੇ ਦੇਵੇ। ਅਸੀਂ ਤਾਂ ਮੇਰੇ ਸਾਈਂ।
ਸਰਕਾਰ ਗੱਲ ਕਹਿੰਦੇ ਆ ਵੀ ਤੁਰ ਗਈਆਂ ਜਿਨ੍ਹਾਂ ਦੀਆਂ, ਉਹਨਾਂ ਨੂੰ ਮਾਵਾਂ ਦੀ ਲੋੜ ਹੈ।
ਬਿਲਕੁਲ।
ਮੁੱਕ ਗਏ ਜਿਨ੍ਹਾਂ ਦੇ, ਉਹਨਾਂ ਨੂੰ ਸਾਵਾਂ ਦੀ ਲੋੜ ਹੈ। ਜੇਕਰ ਰਾਜਵੀਰ ਜਵੰਦੇ ਨੂੰ ਲੋੜ ਹੈ ਤੇ ਅੱਜ ਪੂਰੇ punjab ਦੀ ਦੁਆਵਾਂ ਦੀ ਲੋੜ ਹੈ।
ਦੁਆਵਾਂ ਦੀ ਲੋੜ।
ਦੁਆਵਾਂ ਦੀ ਲੋੜ ਹੈ। ਜੇ ਉਸ ਦਿਨ ਜਦੋਂ ਜਿਵੇਂ ਜਿਵੇਂ ਦੁਆ ਕਰ ਰਹੇ ਆ ਤੇ ਔਰ ਬਹੁਤ ਜਲਦੀ, ਪਹਿਲੇ ਨਾਲੋਂ ਬਹੁਤ ਸਹੀ ਹੈ ਔਰ ਹੋਰ ਬਸ ਕੁਝ ਕੁ ਦਿਨਾਂ ਦੇ ਵਿੱਚ ਇੱਕ ਚੰਗੀ ਖਬਰ ਇਹ ਹੋਊਗੀ ਕਿ ਰਾਜਵੀਰ ਜਵੰਦਾ
ਬਿਲਕੁਲ ਰਾਜੀ। ਗੁਰੂ ਮਿਹਰ। ਗੁਰੂ ਦੀਆਂ ਮਿਹਰਾਂ, ਗੁਰੂ ਦੀਆਂ ਮਿਹਰਾਂ, ਗੁਰੂ ਦੀਆਂ ਰਹਿਮਤਾਂ, ਗੁਰੂ ਦੀਆਂ ਬਰਕਤਾਂ, ਗੁਰੂ ਦੀਆਂ ਬਖਸ਼ਿਸ਼ਾਂ ਵੀਰ ਤੇ ਹੋਣ ਤੇ ਜਲਦੀ ਰਾਜ਼ੀ ਹੋਵੇ ਬਾਈ ਤੇ ਫਿਰ ਤੋਂ ਦੁਬਾਰਾ ਬਾਈ ਮਾਂ ਬੋਲੀ ਦੀ ਸੇਵਾ ਕਰੇ। ਸਤਿ ਸ਼੍ਰੀ ਅਕਾਲ। ਸਾਡੇ ਸਾਹਾਂ ਨੂੰ ਉਧਰ ਪਾ ਦੇਵੇ। ਜੇ ਕਿਤੇ ਮੇਰੀ ਲਿਖੀ ਵੀ ਹੈ ਨਾ, ਜਿੰਨੀ ਕੁ ਵੀ ਹੈਗੀ ਆ, ਜਿੰਨੀ ਕੁ ਵੀ ਉਮਰ ਰਹਿੰਦੀ ਆ, ਜਿੰਨੀ ਕੁ ਵੀ ਰਹਿੰਦੀ ਆ, ਉਹ ਸਾਰੀ ਰੱਬ ਮੇਰੇ ਉਹਨੂੰ ਵੀਰ ਨੂੰ, ਜਵੰਦੇ ਵੀਰ ਨੂੰ ਦੇ ਦੇਵੇ। ਅਸੀਂ ਤਾਂ ਮੇਰੇ ਸਾਈਂ।
ਸਰਕਾਰ ਗੱਲ ਕਹਿੰਦੇ ਆ ਵੀ ਤੁਰ ਗਈਆਂ ਜਿਨ੍ਹਾਂ ਦੀਆਂ, ਉਹਨਾਂ ਨੂੰ ਮਾਵਾਂ ਦੀ ਲੋੜ ਹੈ।
ਬਿਲਕੁਲ।
ਮੁੱਕ ਗਏ ਜਿਨ੍ਹਾਂ ਦੇ, ਉਹਨਾਂ ਨੂੰ ਸਾਵਾਂ ਦੀ ਲੋੜ ਹੈ। ਜੇਕਰ ਰਾਜਵੀਰ ਜਵੰਦੇ ਨੂੰ ਲੋੜ ਹੈ ਤੇ ਅੱਜ ਪੂਰੇ punjab ਦੀ ਦੁਆਵਾਂ ਦੀ ਲੋੜ ਹੈ।
ਦੁਆਵਾਂ ਦੀ ਲੋੜ।
ਦੁਆਵਾਂ ਦੀ ਲੋੜ ਹੈ। ਜੇ ਉਸ ਦਿਨ ਜਦੋਂ ਜਿਵੇਂ ਜਿਵੇਂ ਦੁਆ ਕਰ ਰਹੇ ਆ ਤੇ ਔਰ ਬਹੁਤ ਜਲਦੀ, ਪਹਿਲੇ ਨਾਲੋਂ ਬਹੁਤ ਸਹੀ ਹੈ ਔਰ ਹੋਰ ਬਸ ਕੁਝ ਕੁ ਦਿਨਾਂ ਦੇ ਵਿੱਚ ਇੱਕ ਚੰਗੀ ਖਬਰ ਇਹ ਹੋਊਗੀ ਕਿ ਰਾਜਵੀਰ ਜਵੰਦਾ
ਬਿਲਕੁਲ ਰਾਜੀ। ਗੁਰੂ ਮਿਹਰ। ਗੁਰੂ ਦੀਆਂ ਮਿਹਰਾਂ, ਗੁਰੂ ਦੀਆਂ ਮਿਹਰਾਂ, ਗੁਰੂ ਦੀਆਂ ਰਹਿਮਤਾਂ, ਗੁਰੂ ਦੀਆਂ ਬਰਕਤਾਂ, ਗੁਰੂ ਦੀਆਂ ਬਖਸ਼ਿਸ਼ਾਂ ਵੀਰ ਤੇ ਹੋਣ ਤੇ ਜਲਦੀ ਰਾਜ਼ੀ ਹੋਵੇ ਬਾਈ ਤੇ ਫਿਰ ਤੋਂ ਦੁਬਾਰਾ ਬਾਈ ਮਾਂ ਬੋਲੀ ਦੀ ਸੇਵਾ ਕਰੇ। ਸਤਿ ਸ਼੍ਰੀ ਅਕਾਲ। ਸਾਡੇ ਸਾਹਾਂ ਨੂੰ ਉਧਰ ਪਾ ਦੇਵੇ। ਜੇ ਕਿਤੇ ਮੇਰੀ ਲਿਖੀ ਵੀ ਹੈ ਨਾ, ਜਿੰਨੀ ਕੁ ਵੀ ਹੈਗੀ ਆ, ਜਿੰਨੀ ਕੁ ਵੀ ਉਮਰ ਰਹਿੰਦੀ ਆ, ਜਿੰਨੀ ਕੁ ਵੀ ਰਹਿੰਦੀ ਆ, ਉਹ ਸਾਰੀ ਰੱਬ ਮੇਰੇ ਉਹਨੂੰ ਵੀਰ ਨੂੰ, ਜਵੰਦੇ ਵੀਰ ਨੂੰ ਦੇ ਦੇਵੇ। ਅਸੀਂ ਤਾਂ ਮੇਰੇ ਸਾਈਂ।
ਸਰਕਾਰ ਗੱਲ ਕਹਿੰਦੇ ਆ ਵੀ ਤੁਰ ਗਈਆਂ ਜਿਨ੍ਹਾਂ ਦੀਆਂ, ਉਹਨਾਂ ਨੂੰ ਮਾਵਾਂ ਦੀ ਲੋੜ ਹੈ।
ਬਿਲਕੁਲ।
ਮੁੱਕ ਗਏ ਜਿਨ੍ਹਾਂ ਦੇ, ਉਹਨਾਂ ਨੂੰ ਸਾਵਾਂ ਦੀ ਲੋੜ ਹੈ। ਜੇਕਰ ਰਾਜਵੀਰ ਜਵੰਦੇ ਨੂੰ ਲੋੜ ਹੈ ਤੇ ਅੱਜ ਪੂਰੇ punjab ਦੀ ਦੁਆਵਾਂ ਦੀ ਲੋੜ ਹੈ।
ਦੁਆਵਾਂ ਦੀ ਲੋੜ।
ਦੁਆਵਾਂ ਦੀ ਲੋੜ ਹੈ। ਜੇ ਉਸ ਦਿਨ ਜਦੋਂ ਜਿਵੇਂ ਜਿਵੇਂ ਦੁਆ ਕਰ ਰਹੇ ਆ ਤੇ ਔਰ ਬਹੁਤ ਜਲਦੀ, ਪਹਿਲੇ ਨਾਲੋਂ ਬਹੁਤ ਸਹੀ ਹੈ ਔਰ ਹੋਰ ਬਸ ਕੁਝ ਕੁ ਦਿਨਾਂ ਦੇ ਵਿੱਚ ਇੱਕ ਚੰਗੀ ਖਬਰ ਇਹ ਹੋਊਗੀ ਕਿ ਰਾਜਵੀਰ ਜਵੰਦਾ
ਬਿਲਕੁਲ ਰਾਜੀ। ਗੁਰੂ ਮਿਹਰ। ਗੁਰੂ ਦੀਆਂ ਮਿਹਰਾਂ, ਗੁਰੂ ਦੀਆਂ ਮਿਹਰਾਂ, ਗੁਰੂ ਦੀਆਂ ਰਹਿਮਤਾਂ, ਗੁਰੂ ਦੀਆਂ ਬਰਕਤਾਂ, ਗੁਰੂ ਦੀਆਂ ਬਖਸ਼ਿਸ਼ਾਂ ਵੀਰ ਤੇ ਹੋਣ ਤੇ ਜਲਦੀ ਰਾਜ਼ੀ ਹੋਵੇ ਬਾਈ ਤੇ ਫਿਰ ਤੋਂ ਦੁਬਾਰਾ ਬਾਈ ਮਾਂ ਬੋਲੀ ਦੀ ਸੇਵਾ ਕਰੇ। ਸਤਿ ਸ਼੍ਰੀ ਅਕਾਲ।